ਨਮਸਕਾਰ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਸੋ ਇਹ ਜੋ ਤੁਹਾਨੂੰ chess ਕੀਟਨਾਸ਼ਕ ਦਿਖਾਉਣ ਜਾ ਰਹੇ ਹਾਂ, ਇਹ ਹੁਣ ਝੋਨਾ ਜੋ ਪੂਸਾ ਚੁਤਾਲੀ ਝੋਨੇ ਦੀ ਕਿਸਮ ਹੈ, ਉਸ ਨੂੰ ਕਰਨ ਜਾ ਰਹੇ ਹਾਂ। ਇਸ ਤੋਂ ਪਹਿਲਾਂ ਉਸ਼ੀਨ ਕੀਤੀ ਸੀ, ਜਿਸ ਦਾ ਪੂਰਾ ਰਿਜ਼ਲਟ ਨਹੀਂ ਮਿਲਿਆ ਅਤੇ ਤੇਲਾ ਜੋ ਝੋਨੇ ਨੂੰ hopper ਦੁਬਾਰਾ ਪੈ ਗਿਆ ਏ ਤੇ ਪੂਸਾ ਚੁਤਾਲੀ ਝੋਨੇ ਨੂੰ ਹੁਣ ਅੰਤਿਮ ਸਪਰੇਅ ਕਰਨ ਲੱਗੇ ਹਾਂ। ਝੋਨਾ ਦਸ ਦਿਨ ਬਾਅਦ ਜੋ ਵੱਢਣ ਯੋਗ ਹੋ ਜਾਵੇਗਾ। ਝੋਨੇ ਦੀ ਦਸ ਦਿਨਾਂ ਬਾਅਦ ਕਟਾਈ ਹੋਵੇਗੀ। ਸੋ ਇਸ ਵਿੱਚ ਟੈਕਨੀਕਲ ਬਾਇਮੈਟ੍ਰੋਜਿਨ ਪੰਜਾਹ ਪਰਸੈਂਟ ਏ, ਜਿਸ ਕਰਕੇ ਇਹ ਕਾਫੀ ਜੋ hopper ਤੇ hopper ਨੂੰ ਕਾਫੀ ਜੋ ਆਸਾਨੀ ਨਾਲ ਕੰਟਰੋਲ ਕਰਦਾ ਏ ਇਹ ਜੋ chess ਕੀਟਨਾਸ਼ਕ ਏ। ਚਲੋ ਤੁਹਾਨੂੰ ਝੋਨਾ ਦਿਖਾਉਣੇ ਆ। ਸੋ ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਲਓ। ਸੋ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਆ ਜੋ ਝੋਨਾ ਤੁਹਾਨੂੰ ਦਿਖਾ ਰਹੇ ਹਾਂ, ਇਹ ਪੂਸਾ ਚੁਤਾਲੀ ਝੋਨਾ, ਇਸ ਦੀ ਦਸ ਦਿਨਾਂ ਬਾਅਦ ਕਟਾਈ ਹੋ ਜਾਵੇਗੀ। ਤਕਰੀਬਨ ਪੱਕ ਹੀ ਚੁੱਕਿਆ ਹੈ, ਪਰ ਪੱਕਣ ਉੱਪਰ ਹੀ ਇਸ ਨੂੰ hopper ਦਾ ਜੋ ਹਮਲਾ ਇਸ ਤੇ ਹੋ ਗਿਆ ਹੈ, ਤੇਲਾ ਪੈ ਗਿਆ ਹੈ। ਸੋ ਤੁਹਾਨੂੰ ਦਿਖਾਉਣੇ ਆ ਕਿ ਤੇਲੇ ਦਾ ਹਮਲਾ ਜੋ ਝੋਨੇ ਤੇ ਕਿੱਦਾਂ ਜ਼ਿਆਦਾ ਵੱਧ ਗਿਆ ਏ। ਇਹ ਦੇਖੋ, ਜੋ ਜੜ੍ਹਾਂ ਇਸ ਦੀਆਂ ਗਲਣ ਲੱਗ ਪਈਆਂ ਹਨ। ਸੋ ਇਸ ਕਰਕੇ ਜੋ ਅੰਤਿਮ ਜੋ ਉਪਾਏ ਜੋ ਕੀਟਨਾਸ਼ਕ chess ਦਾ ਜੋ ਸਿੰਜੈਂਟਾ ਕੰਪਨੀ ਦਾ, ਇਸ ਦਾ ਛਿੜਕਾਅ ਕੀਤਾ ਜਾਏਗਾ। ਇਸ ਦਾ ਜੋ ਛਿੜਕਾਅ ਕਰਨ ਨਾਲ ਇਹ ਆਸਾਨੀ ਨਾਲ ਕੰਟਰੋਲ ਹੋ ਜਾਵੇਗਾ। ਸੋ ਇੱਕ ਕਿਸਾਨ ਵੀਰਾਂ ਨੂੰ ਸਲਾਹ ਹੈ ਕਿ ਇਹ ਪੂਸਾ ਚੁਤਾਲੀ ਜੋ ਝੋਨਾ ਕਿਸਮ ਹੈ, ਇਸ ਤੇ ਕਾਫੀ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ, ਕਾਫੀ ਜ਼ਿਆਦਾ ਇਸ ਤੇ ਸਪਰੇਆਂ ਕਰਨੀਆਂ ਪੈਂਦੀਆਂ ਨੇ, ਤਾਂ ਤਾਂ ਹੀ ਇਹ ਝੋਨਾ ਜੋ ਵੱਧ ਉਪਜ ਦਿੰਦਾ ਹੈ, ਝਾੜ ਦਿੰਦਾ ਹੈ। ਸੋ ਇੱਕ ਸੌ ਇੱਕੀ ਕਿਸਮ ਵੀ ਇਸ ਵਾਰ ਕਾਫੀ ਜੋ ਖੇਤੀ ਹੋਈ ਹੈ ਦੋ ਹਜ਼ਾਰ ਵੀਹ ਵਿੱਚ ਪੰਜਾਬ ਵਿੱਚ ਖਾਸ ਕਰਕੇ। ਸੋ ਉਹ ਵੀ ਕਿਸਮ ਬਹੁਤ ਹੀ ਵਧੀਆ ਕਿਸਮ ਹੈ। ਜੇ ਉਸ ਦੀ ਖੇਤੀ ਵੀ ਕਿਸਾਨ ਕਰਨ ਤੇ ਉਸ ਤੇ ਖਰਚਾ ਥੋੜ੍ਹਾ ਘੱਟ ਆਉਂਦਾ ਹੈ, ਕਿਉਂਕਿ ਉਸ ਤੇ ਜੋ ਬਿਮਾਰੀ ਦਾ ਹਮਲਾ ਜੋ ਘੱਟ ਹੁੰਦਾ ਹੈ। ਇਸੀ ਕਾਰਨ ਹੈ ਕਿ ਜਿਹੜਾ ਪੂਸਾ ਚੁਤਾਲੀ ਹੈ, ਇਸ ਤੇ ਖਰਚਾ ਵੱਧ ਕਰਨਾ ਪੈਂਦਾ ਹੈ, ਬਿਮਾਰੀ ਇਸ ਤੇ ਜ਼ਿਆਦਾ ਹਮਲਾ ਹੁੰਦਾ ਹੈ ਬਿਮਾਰੀਆਂ ਦਾ।